ਸਮਾਣਾ ਸ਼ਹਿਰ ਦਾ ਮਿੰਨੀ ਬਾਈਪਾਸ ਪਟਿਆਲਾ ਸਾਈਡ ਤੋਂ ਆਉਣ ਵਾਲੇ ਲੋਕਾਂ ਨੂੰ ਸਰਕਾਰੀ ਹਸਪਤਾਲ ਜਾਣਾ ਹੋਵੇ, ਦਰਦੀ ਕਲੋਨੀ, ਪ੍ਰਤਾਪ ਕਲੋਨੀ, ਨਾਮਧਾਰੀ ਕਲੋਨੀ, ਫਤਿਹਪੁਰ ਪਿੰਡ ਜਾਣਾ ਹੋਵੇ, ਬੜੈਚਾਂ, ਗੱਜੂ ਮਾਜਰਾ, ਵੱਡੀ ਮਿਆਲ, ਖਦਾਦਪੁਰ, ਸੰਗਰੂਰ ਰੋਡ ਨੂੰ ਜੁੜਨ ਵਾਲੀ ਸੜਕ ਨੂੰ ਪਿਛਲੇ 1 ਸਾਲ ਤੋਂ ਸੀਵਰੇਜ ਪਾਉਣ ਦੇ ਬਾਅਦ ਬਣਾਏ ਨਹੀਂ ਗਿਆ ਹੈ। ਲੋਕ ਪਰੇਸ਼ਾਨ ਸਨ। ਪੰਜਾਬ ਸਰਕਾਰ ਵੱਲੋਂ 70 ਲੱਖ ਰੁਪਏ ਦੀ ਲਾਗਤ ਨਾਲ ਖਰਚ ਕਰਕੇ ਇਸ ਸੜਕ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਦੇ ਨਾਲ ਲੋਕਾਂ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਮੈਂ ਤੁਹਾਨੂੰ ਦੱਸਦਾ ਗੱਲ, ਪਹਿਲਾਂ ਤੁਸੀਂ ਗੱਲ ਕੰਪਲੀਟ ਕਰ ਵੀ ਦਿੱਤੀ ਵੈਸੇ ਵੀ ਇਹ ਬਿਲਕੁਲ ਜਿਹੜਾ ਹੈਗਾ ਮਹੱਤਵਪੂਰਨ ਰਸਤਾ ਸਮਾਣੇ ਦਾ। ਇਹ ਕਈ ਕਲੋਨੀਆਂ ਦੇ ਨਾਲ ਨਾਲ ਕਈ ਸ਼ਹਿਰ ਜਿਹੜੇ ਹੈਗੇ ਨੇ ਅੱਗੇ, ਕਈ ਪਿੰਡ ਨੇ ਜਿਹੜੇ ਆਪਣੇ ਹਸਪਤਾਲ ਹੋ ਗਿਆ ਸਰਕਾਰੀ ਜੀ, ਉਹਦੇ ਨਾਲ ਵੀ ਜਿਹੜਾ ਲਿੰਕ ਕਰਦਾ ਰੋਡ ਨੂੰ। ਤੇ ਸੀਵਰੇਜ ਦਾ ਵੱਡਾ ਪ੍ਰੋਜੈਕਟ ਜਿਹੜਾ ਹੈਗਾ 50-60 ਕਰੋੜ ਦਾ ਆਪਣਾ ਚੱਲ ਰਿਹਾ ਇੱਥੇ, ਉਹਦੇ ਆਉਣ ਕਰਕੇ ਸੜਕ ਤੋੜੀ ਗਈ ਸੀਗੀ। ਤੇ ਮੈਂ ਸਭ ਤੋਂ ਪਹਿਲਾਂ ਤਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ, ਜਿਨ੍ਹਾਂ ਦਾ ਧੰਨਵਾਦ ਕਰਦਾ ਕਿ ਦਿਨਾਂ ਦੇ ਵਿੱਚ ਹੀ ਜਿਹੜਾ ਹੈਗਾ ਉਹਨਾਂ ਨੇ ਇਹਨੂੰ ਨੇਪਰੇ ਚਾੜ੍ਹਿਆ ਤੇ ਅੱਜ ਤੁਹਾਡੇ ਸਾਹਮਣੇ ਆ ਰੋੜਾ ਵਗੈਰਾ ਸੁੱਟਤਾ ਇੱਥੇ ਜੀ। ਤੇ ਕੁਝ ਦਿਨਾਂ ਦੇ ਵਿੱਚ ਜਿਹੜਾ ਕੰਮ ਇੱਥੇ ਜਿਹੜਾ ਸ਼ੁਰੂ ਹੋ ਜਾਏਗਾ ਤੇ ਵਧੀਆ ਸੜਕ ਜਿਹੜੀ ਲੁੱਕ ਵਾਲੀ ਹੈ, ਵਧੀਆ ਕੁਆਲਿਟੀ ਦੀ ਸੜਕ ਜਿਹੜੀ ਮੰਡੀ ਬੋਰਡ ਥਰੂ ਬਣਨ ਜਾ ਰਹੀ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਤੇ ਲੋਕਾਂ ਨੂੰ ਵਧਾਈ ਦਿੰਦਾ ਵੀ ਜਲਦ ਹੀ ਆਪਾਂ ਨੂੰ ਜਿਹੜੀ ਹੈਗੀ ਨਵੀਂ ਸੜਕ ਮਿਲਣ ਜਾ ਰਹੀ ਹੈ।
ਇਸ ਤੇ ਪਹਿਲਾਂ ਅਸੀਂ ਵੱਡਾ ਸੀਵਰੇਜ ਪਾਇਆ ਹੈ। 1 ਕਰੋੜ 30 ਕਰੋੜ ਦੇ ਨੇੜੇ ਤੇੜੇ ਦਾ ਪ੍ਰੋਜੈਕਟ ਸੀ ਜਿਹੜਾ ਸੀਵਰੇਜ ਪਾ ਕੇ ਸ਼ਹਿਰ ਦਾ ਅਸੀਂ ਐਸਟੀਪੀ ਤੱਕ ਲੈ ਕੇ ਗਏ ਹਾਂ ਤੇ ਉਸ ਤੋਂ ਬਾਅਦ ਮਾਨਯੋਗ ਮੰਤਰੀ ਦਾ ਹੁਕਮ ਸੀਗਾ ਵੀ ਇੱਥੇ ਸੜਕ ਵੀ ਸ਼ੁਰੂ ਕਰਾਈ ਜਾਵੇ, ਲੋਕਾਂ ਦੀ ਡਿਮਾਂਡ ਵੀ ਸੀਗੀ, ਤਾਂ ਇਹ 'ਚ ਮੰਡੀ ਬੋਰਡ ਵੱਲੋਂ ਬਣਵਾਈ ਜਾ ਰਹੀ ਹੈ ਸੜਕ।
ਜੀ।
ਇਹ ਅਸੀਂ ਫੰਡ ਟ੍ਰਾਂਸਫਰ ਕੀਤਾ ਤੇ ਨੂਰਪੁਰ ਤੋਂ ਲੈ ਕੇ ਸੜਕ ਸ਼ੁਰੂ ਕਰਵਾਤੀ ਹੁਣ ਅਸੀਂ ਜੀ, ਲੋਕਾਂ ਦੀ ਮੰਗ।
ਕਿੰਨੇ ਕੁ ਲੰਬੀ ਅਬਾਊਟ?
2 ਕਿਲੋਮੀਟਰ ਦੇ ਨੇੜੇ ਤੇੜੇ ਹੈਗੀ ਇਹ।
ਇਹਨੂੰ ਮਿੰਨੀ ਬਾਈਪਾਸ ਸਮਾਣੇ ਕਹਾ ਹੈ।
ਦੇਖੋ, ਉਹ ਤਾਂ ਨਹੀਂ ਹੈ, ਹੈ ਤਾਂ ਅੰਦਰਲੇ ਸ਼ਹਿਰ ਵਾਲੀ ਉਹ ਹੈ।
ਕਿਉਂਕਿ ਇਹ ਸਿੱਧਾ ਮੰਨ ਲਓ
ਹਾਂ, ਅੰਦਰ ਕਲੋਨੀਆਂ 'ਚ ਜਾ ਕੇ ਅੱਗੇ ਨਿਕਲਦੇ ਸ਼ਹਿਰ 'ਚ।
ਹਸਪਤਾਲ ਵੀ ਜਾਣ ਵਾਸਤੇ ਲੋਕਾਂ ਨੂੰ ਰਾਹਤ।
ਹਾਂ, ਬਿਲਕੁਲ, ਬਹੁਤ ਵਧੀਆ ਰਾਹਤ ਮਿਲੇਗੀ ਜੀ। ਪਹਿਲਾਂ ਅਸੀਂ ਸੜਕ ਥੋੜੀ ਜਿਹੀ, ਮੈਂ ਜਦੋਂ ਕੰਮ ਸ਼ੁਰੂ ਨਹੀਂ ਹੋ ਰਿਹਾ ਸੀਗਾ, ਥੋੜੀ ਅਸੀਂ ਠੀਕ ਵੀ ਕਰਾਈ ਸੀਗੀ। ਲੋਕਾਂ ਦੀ ਬਹੁਤ ਦੇਰ ਤੋਂ ਮੰਗ ਸੀਗੀ, ਮੰਗ ਪੂਰੀ ਹੋ ਗਈ, ਸੜਕ ਸ਼ੁਰੂ ਹੋ ਗਈ।
ਇਹ ਸਭ ਇੱਕ ਥੋੜੀ ਸੀ ਹੋਰ ਪ੍ਰੋਬਲਮ ਸੀ, ਲਾਈਟਾਂ ਵੀ ਉਹ ਤੁਹਾਡੇ ਅੰਡਰ ਹੀ ਹੈ, ਮਤਲਬ ਲਵਾਣੀ ਇਸ ਰੋਡ?
ਹਾਂ, ਲਵਾਵਾਂਗੇ, ਲਾਈਟਾਂ ਵੀ ਲਵਾਵਾਂਗੇ ਅਸੀਂ। ਮੈਂ ਹੁਣ ਜਿਹੜੀ ਮੀਟਿੰਗ ਅਟੈਂਡ ਕਰਕੇ ਆਇਆ, ਉਹ ਸਟਰੀਟ ਲਾਈਟ ਨਾਲ ਰਿਲੇਟਡ ਹੀ ਸੀਗੀ। ਉਹਨਾਂ ਦੇ ਕੋਈ ਸਾਡੀ ਦੇਣਦਾਰੀ ਖੜੀ, ਉਹ ਦੇ ਕੇ ਮੈਂ ਸਟਰੀਟ ਲਾਈਟ ਵੀ ਲਵਾਉਂਗਾ ਇੱਥੇ।
ਠੀਕ ਹੈ, thank you sir, thank you. ਤੁਸੀਂ ਤਾਂ ਇੱਧਰ ਰਹਿੰਦੇ ਹੋ, ਤੁਹਾਨੂੰ ਕਿਸ ਤਰ੍ਹਾਂ, ਤੁਹਾਨੂੰ ਤਾਂ ਘੁੰਮ ਕੇ ਜਾਣਾ ਪੈਂਦਾ, ਸ਼ਹਿਰ ਵਿੱਚ ਜਾਮ ਲੱਗਦਾ ਸੀ, ਇਹ ਮਿੰਨੀ ਬਾਈਪਾਸ ਹੈ ਸਮਾਣੇ ਦਾ।
ਇਹ ਤਾਂ ਬਹੁਤ ਫਾਇਦਾ ਹੋ ਜਾਊਗਾ ਜੀ ਜਨਤਾ ਨੂੰ ਸਾਰੀ ਨੂੰ, ਬੜੈਚਾਂ ਅੱਗੇ ਮਿਆਲਾਂ, ਲਲੌਸੀ ਤੱਕ ਤੇ ਹਾਂ ਹਸਪਤਾਲ ਨੂੰ ਆਪਣੇ ਨੂੰ ਲੋਕ, ਇਹ ਵੀ ਇੱਕ ਤਰ੍ਹਾਂ ਦਾ ਮਿੰਨੀ ਬਾਈਪਾਸ ਬਣ ਗਿਆ ਜੀ ਇਹ।
ਕਹਿੰਦਾ ਬਹੁਤ ਵਧੀਆ ਹੋ ਗਿਆ ਜੀ। ਦੇਖੋ ਜੀ, ਆਮ ਪਾਰਟੀ ਜਿਹੜਾ ਆਪਣੇ ਭਗਵੰਤ ਮਾਨ ਜੀ ਦਾ ਰਮਨਵਾਜ ਦੇ ਹੇਠ ਚੇਤਨ ਸਿੰਘ ਜੌੜਾ ਮਾਜਰਾ ਨੇ ਬਹੁਤ ਹਿੰਮਤ ਕਰੀ ਆ। ਪਹਿਲਾਂ ਪ੍ਰੋਜੈਕਟ ਆਪਣਾ ਜਿਹੜਾ ਮੇਨ ਹੈ ਇਹ ਆਪਣਾ ਸੀਵਰੇਜ ਦਾ, ਇਹ ਸਿਸਟਮ ਪੂਰਾ ਕੀਤਾ, ਜਿਹਨਾਂ ਸਾਰੀ ਕਲੋਨੀ ਨੂੰ ਇਹਨੂੰ ਬਹੁਤ ਵਧੀਆ ਫਾਇਦਾ ਹੋਣਾ ਤੇ ਨਾਲ ਹੁਣ ਮੇਨ ਸੜਕ ਬਣੀ ਜਾ ਰਹੀ ਹੈ ਜਿਹੜੀ ਬਾਈਪਾਸ ਆਪਣੇ ਫਤਿਹਪੁਰ ਨੂੰ ਜਾਊ। ਇਹ ਕਲੋਨੀਆਂ ਨੂੰ, ਆਪਣੇ ਸਮਾਣੇ ਨੂੰ, ਸਾਰਿਆਂ ਦਾ ਬਹੁਤ ਫਾਇਦਾ ਹੋਣ ਲੱਗਿਆ ਜੀ।